ਅੱਜ ਆਪਾਂ ਕਰਨਾ ਹੈ ਵਿਸ਼ੇਸ਼ ਚਤੁਰਭੁਜਾਂ ਦਾ ਖੇਤਰਫਲ, ਠੀਕ ਹੈ। ਸਮਲੰਬ ਚਤੁਰਭੁਜ ਦਾ ਖੇਤਰਫਲ। ਅਸੀਂ ਸਮਲੰਬ ਚਤੁਰਭੁਜ ਨੂੰ ਦੋ ਭਾਗਾਂ ਵਿੱਚ ਵੰਡ ਕੇ ਇਸ ਦਾ ਖੇਤਰਫਲ ਪਤਾ ਕਰ ਸਕਦੇ ਹਾਂ, ਠੀਕ ਹੈ। ਜਿਵੇਂ ਆਪਾਂ ਉੱਪਰ ਵੀ ਕੀਤਾ ਸੀ, ਦੋ ਦੋ ਤ੍ਰਿਭੁਜਾਂ ਵਿੱਚ ਵੰਡਿਆ ਹੋਇਆ ਸੀ, ਠੀਕ ਹੈ, ਇੱਕ ਚਤੁਰਭੁਜ ਨੂੰ, ਠੀਕ ਹੈ, ਅਤੇ ਉਹਦੇ ਵਿੱਚ ਆਪਾਂ ਨੇ ਇਹਨਾਂ ਦੋਨਾਂ ਦਾ ਜੋੜ ਕੀਤਾ ਸੀ, ਠੀਕ ਹੈ। ਹੁਣ ਇਹਦੇ ਵਿੱਚ ਵੀ ਆਪਾਂ ਨੇ ਇੱਦਾਂ ਹੀ ਕਰਨਾ ਹੈ। ਇਸ ਸਮਚਤੁਰਭੁਜ 'ਚ ਵੀ ਆਪਾਂ ਨੇ ਇੱਦਾਂ ਹੀ ਫਾਰਮੂਲਾ ਪਤਾ ਕਰਨਾ ਹੈ ਇਹਦਾ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਦੋ ਤ੍ਰਿਭੁਜਾਂ ਨੂੰ ਵਿੱਚ ਵੰਡ ਦਿੱਤਾ। ਇਹਦੇ ਵਿੱਚ ਸਮਚਤੁਰਭੁਜ ਵਿੱਚ ਇੱਥੇ ਲਿਖਿਆ ਹੈਗਾ ਵੀ ਸਮਾਂਤਰ ਚਤੁਰਭੁਜ ਹੈ ਜਿਸ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਇਸ ਦੀਆਂ ਸਮਾਂਤਰ ਸਮਚਤੁਰਭੁਜ 'ਚ ਆਪਾਂ ਦੇਖਦੇ ਹਾਂ ਵੀ ਸਮ ਲਿਖਿਆ ਹੈਗਾ, ਇਹਦਾ ਮਤਲਬ ਕੀ ਹੈ? ਇਹਦੀਆਂ ਸਾਰੀਆਂ ਭੁਜਾਵਾਂ ਦੀ ਲੰਬਾਈ ਬਰਾਬਰ ਹੈ ਅਤੇ ਇਸ ਦੇ ਵਿਕਰਨ ਇੱਕ ਦੂਜੇ ਦੇ ਸਮਦੋਭਾਜਕ ਹਨ। ਸਮਦੋਭਾਜਕ ਮਤਲਬ ਵੀ ਦੋ ਭਾਗਾਂ ਵਿੱਚ ਜਿਹੜੀ ਚੀਜ਼ ਬਣਦੀ ਆ ਉਹ ਸਮਦੋਭਾਜਕ, ਠੀਕ ਹੈ। ਲੰਬ ਸਮਦੋਭਾਜਕ ਹਨ ਵੀ ਮਤਲਬ ਜਿਵੇਂ ਉੱਪਰ ਦਿੱਤਾ ਹੈ, ਠੀਕ ਹੈ। ਇੱਥੇ ਆਪਾਂ ਨੇ ਆਹ ਡਾਇਗਰਾਮ ਦੇਖ ਲਿਆ, ਇਹਦੇ ਵਿੱਚ ਇਹ ਸਮਲੰਬ ਚਤੁਰਭੁਜ ਹੈ, ਠੀਕ ਹੈ। ਇਹਦੇ ਵਿੱਚ ਜਿਹੜੀ ਆਹ ਇਹ ਜਿਹੜਾ ਹੈਗਾ ਇਹ ਇੱਕ ਵੀ ਮਤਲਬ ਵਿਕਰਨ ਆ, ਇੱਕ ਆਹ ਵਿਕਰਨ ਆ, ਇਹ ਇੱਕ ਦੂਜੇ ਨੂੰ 90 ਡਿਗਰੀ 'ਤੇ ਆਹ ਵੀ ਕੱਟਦੇ ਨੇ, ਠੀਕ ਹੈ। ਅਤੇ ਇਹ ਜਿਹੜਾ ਹੈਗਾ ਆਹ ਜਿਹੜੀ ਲੰਬਾਈ ਆ ਏ ਓ ਦੀ, ਇਹ ਬਰਾਬਰ ਹੋਊਗੀ ਓ ਸੀ ਦੀ, ਠੀਕ ਹੈ, ਠੀਕ ਹੈ। ਇਹ ਜਿਹੜੀ ਆਹ ਲੰਬਾਈ ਆ ਓ ਡੀ, ਓ ਡੀ ਜਿਹੜੀ ਹੈਗੀ ਆ ਉਹ ਓ ਬੀ ਦੇ ਬਰਾਬਰ ਹੋਊਗੀ, ਠੀਕ ਹੈ। ਹੁਣ ਇਹਦੇ ਵਿੱਚ ਆਪਣੇ ਸਮ ਚਤੁਰਭੁਜ ABCD ਦਾ ਖੇਤਰਫਲ, ਇਹਦੇ ਵਿੱਚ ਤਿਕੋਣ ACD ਦਾ ਖੇਤਰਫਲ ਪਲੱਸ ਕੋਣ ABC, triangle ABC ਦਾ ਖੇਤਰਫਲ, ਠੀਕ ਹੈ। ਆਹ ਇੱਕ ਆਪਾਂ ਨੇ ਲੈ ਲਈ, ਇੱਕ ਦੋ ਲੈ ਲੈਣੀਆਂ ਨੇ ਇਹਦੇ ਵਿੱਚ। ਹੁਣ ਆਪਾਂ ਇਸ ਸਾਈਡ ਤੋਂ ਲੈ ਲਈ A D A C D, ਇੱਕ ਇਹ ਤਿਕੋਣ ਲੈ ਲਈ, ਤ੍ਰਿਭੁਜ ਲੈ ਲਈ, ਇੱਕ ਆਪਾਂ ਨੇ ABC ਲੈ ਲਈ। ਇਹ ਸਾਹਮਣੇ ਸਾਹਮਣੇ ਦੀਆਂ ਲੈ ਲੈਣੀਆਂ, ਠੀਕ ਹੈ। ਆਪਾਂ ਆਹ ਵੀ ਸਾਹਮਣੇ ਦੀਆਂ ਲੈ ਸਕਦੇ ਸੀ, ਪਰ ਆਪਾਂ ਨੇ ਆਹ ਸਾਹਮਣੇ ਦੀਆਂ ਲੈ ਲਈਆਂ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਦੇਖਿਆ ਸੀ ਪਿਛਲੀ ਪਿੱਛੇ ਚਤੁਰਭੁਜ 'ਚ ਦੇਖਿਆ ਸੀ ਵੀ ਇਹਨਾਂ ਦੋਨਾਂ ਦੇ ਜਿਹੜੇ ਹੈਗੇ ਨੇ ਵੀ ਇਹਦਾ ਫਾਰਮੂਲਾ ਕੀ ਹੁੰਦਾ ਹੈ, 1/2। ਹੁਣ ਆਪਾਂ ਨੇ ਇਹਦੇ ਵਿੱਚ ਚਤੁਰਭੁਜਾਂ ਦਾ ਖੇਤਰਫਲ ਲੈ ਲਿਆ, ਕਿਉਂਕਿ ਆਪਾਂ ਨੂੰ ਵੀ ਮਤਲਬ ਵੀ ਇਹ ਜਿਹੜੀ ਆਪਾਂ ਨੇ ਇਹਦਾ ਪਹਿਲਾਂ ਕੱਢ ਕੇ ਦੇਖਣਾ, ਠੀਕ ਹੈ। 1/2 AC, ਇਹਦਾ ਫਾਰਮੂਲਾ ਤ੍ਰਿਭੁਜ ਦਾ ਖੇਤਰਫਲ ਦਾ ਕੀ ਹੁੰਦਾ ਹੈ? 1/2 ਆਧਾਰ ਗੁਣਾ ਉਚਾਈ, ਠੀਕ ਹੈ। ਆਪਾਂ ਨੇ ਇਹਦੇ ਵਿੱਚ ਪੁੱਟ ਕਰ ਲਿਆ, ਠੀਕ ਹੈ। 1/2 ਆਧਾਰ ਕਿੰਨਾ ਹੈਗਾ ਆਪਣੇ ਕੋਲ? AC, ਠੀਕ ਹੈ। ਤ੍ਰਿਭੁਜ ਦਾ ਆਧਾਰ AC ਹੋਊਗਾ, ਇਸ ਪਹਿਲੇ ਉੱਪਰ ਵਾਲੀ ਦਾ AC, ਠੀਕ ਹੈ। ਅਤੇ ਉਚਾਈ ਹੈਗੀ ਆ OD, ਠੀਕ ਹੈ। OD ਉਚਾਈ ਹੋ ਗਈ, AC ਆਧਾਰ ਹੋ ਗਿਆ, ਠੀਕ ਹੈ। ਹੁਣ ਇਹਦਾ ਇੱਕ ਇੱਕ ਦਾ ਖੇਤਰਫਲ ਆ ਗਿਆ 1/2 AC ਤੇ O ਗੁਣਾ OD, ਠੀਕ ਹੈ। ਹੁਣ ਦੂਜੀ ਦਾ ਖੇਤਰਫਲ, ABC ਦਾ ਖੇਤਰਫਲ। ਹੁਣ ਇਹਦਾ ਖੇਤਰਫਲ ਹੋਊਗਾ 1/2 AC ਗੁਣਾ OD OB, ਠੀਕ ਹੈ। ਹੁਣ ਇਹਦੇ ਵਿੱਚ 1/2 1/2 AC ਜਿਹੜਾ ਇਹਨਾਂ ਦੋਨਾਂ ਵਿੱਚ ਕਾਮਨ ਆ ਗਿਆ, ਹੈ ਨਾ, ਇਸ ਕਰਕੇ ਇਹਨੂੰ ਬਾਹਰ ਕੱਢ ਲਿਆ, ਠੀਕ ਹੈ। AC ਇੱਥੇ ਆ ਗਿਆ, ਗੁਣਾ OD plus OB ਗੁਣਾ O, ਮਤਲਬ ਬਰੈਕਟ ਸ਼ੁਰੂ, OD ਤੇ OB, ਇਹਦੇ ਵਿੱਚ ਇਹਨੂੰ ਪਲੱਸ ਕਰਨਾ ਹੈ, ਠੀਕ ਹੈ। ਹੁਣ ਆਪਾਂ ਦੋਨਾਂ ਜਾਣਦੇ ਹਾਂ ਵੀ ਇਹ ਜਿਹੜੀ ਹੈਗੇ ਜਿਹੜੇ ਦੋਨੋਂ ਇਹ ਇੱਕ ਦੂਜੇ ਨੂੰ ਸਮਦੋਭਾਜਕ ਕਰ ਰਹੇ ਨੇ, ਵੀ ਇੱਕੋ ਇੱਕੋ ਲਾਈਨ 'ਤੇ ਕੱਟ ਹੋ ਰਿਹਾ ਇਹ, ਠੀਕ ਹੈ। ਇਹ ਮਤਲਬ ਆਹ ਜਿਹੜੀ ਲਾਈਨ ਹੈ, ਇਹ ਇੱਕੋ ਕੱਟ ਹੋ ਰਹੀ ਹੈ। ਹੁਣ ਇਹਦੇ ਵਿੱਚ ਆਹ ਅਤੇ ਆਹ, ਇਹ ਦੋਨੋਂ ਬਰਾਬਰ ਨੇ, ਠੀਕ ਹੈ। ਹੁਣ ਇਹ ਦੋ ਬਰਾਬਰ ਨੇ, ਇਸ ਕਰਕੇ ਇਹਦਾ ਵੀ ਜੋੜ ਆਪਾਂ ਕਰ ਸਕਦੇ ਹਾਂ। A B, B ਅਤੇ ਡੀ ਪੂਰਾ ਲੈ ਲਿਆ ਆਪਾਂ ਨੇ, ਠੀਕ ਹੈ। ਹੁਣ ਇਹਦੀ ਵੈਲਿਊ ਆਪਾਂ ਨੂੰ ਦਿੱਤੀ ਆ। ਹੁਣ ਇਹਦੇ ਵਿੱਚ ਦੇਖਦੇ ਹਾਂ, 1/2 AC ਗੁਣਾ BD, ਕਿਉਂਕਿ ਇਹ ਪੂਰੀ ਜਿਹੜੀ ਆਪਾਂ ਨੇ ਵੀ ਮਤਲਬ ਵੀ ਆਪਾਂ ਉਹ ਕੀ ਕਹਿੰਦੇ ਹੁੰਦੇ ਆ, ਇਹਦੇ ਵਿੱਚ ਚਤੁਰਭੁਜ ਵਿੱਚ ਲਿਆ ਸੀ। ਹੁਣ ਇਹਦੇ ਵਿੱਚ ਆਪਾਂ ਨੇ ਇਹਦੀ ਹਾਈਟ ਅਤੇ ਇਹਦੀ ਹਾਈਟ ਦੋਨਾਂ ਦੀ ਅਲੱਗ-ਅਲੱਗ ਸੀਗੀ, ਠੀਕ ਹੈ। ਵੀ ਆਹ ਦੇਖੋ, ਆਹ ਲਾਈਨ ਅਲੱਗ ਆ, ਆਹ ਲਾਈਨ ਅਲੱਗ ਆ, ਹੈ ਨਾ। ਇਹਦੇ ਵਿੱਚ H1 ਅਤੇ H2 ਸੀਗਾ, ਠੀਕ ਹੈ। ਅਤੇ ਇਹਦੇ ਵਿੱਚ ਕੀ ਆ, ਇਹ ਇੱਕ ਦੂਜੇ ਨੂੰ ਸਮਦੋਭਾਜਕ ਕਰ ਰਹੇ ਨੇ, ਮਤਲਬ ਇੱਕ ਇੱਕ ਬਿੰਦੂ 'ਤੇ ਕੱਟ ਕਰ ਰਹੇ ਨੇ, ਦੋਨੋਂ ਵਿਕਰਨ ਇੱਕ ਬਿੰਦੂ 'ਤੇ ਕੱਟ ਕਰ ਰਹੇ ਨੇ। ਇਸ ਕਰਕੇ ਆਪਾਂ ਦੋਨਾਂ ਨੂੰ ਇਹਦਾ ਅਤੇ ਇਹਦਾ ਜੋੜ ਹੋ ਗਿਆ, ਇਹਦਾ ਮਤਲਬ ਇਹਦਾ ਅਤੇ ਇਹਦਾ ਜੋੜ ਹੋ ਗਿਆ। ਹੁਣ ਇਹਦੇ ਜੋੜ ਜਿਹੜਾ ਹੈਗਾ, ਇੱਥੇ BD ਆ ਜਾਊਗਾ, ਠੀਕ ਆ। ਹੁਣ 1/2 ਡੀ ਗੁਣਾ D1 ਗੁਣਾ D2, ਦੋਨਾਂ ਵਿਕਰਨਾਂ ਦਾ ਗੁਣਨਫਲ ਇਹਦਾ AC ਅਤੇ ਗੁਣਾ BD, ਇਹ ਦੋਨੋਂ ਇੱਕ ਦੂਜੇ ਇਹਦੇ ਵਿਕਰਨ ਨੇ ਚਤੁਰਭੁਜ ਦੇ, ਠੀਕ ਹੈ। ਇਹਦਾ ਆਪਾਂ ਨੂੰ ਫਾਰਮੂਲਾ ਕੀ ਆ ਗਿਆ? 1/2 ਵਿਕਰਨਾਂ ਦਾ ਗੁਣਨਫਲ, ਠੀਕ ਹੈ।